ਖਰੇ ਹੋ ਜਾਂਦੇ ਨੇ। ਸੋ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸੇ ਵੇਲੇ ਨੇਤਰ ਖੋਲ ਕੇ ਤਾੜਿਆ ਭਾਈ ਜੀਵਾ ਨੂੰ ਤੇ ਹੁਕਮ ਕੀਤਾ, ਸਤਿਗੁਰ ਅਰ ਪ੍ਰਭ ਜਥਾ ਰਜਾਏ, ਤਿਸ ਪਰ ਰਾਜੀ ਰਹਿਣ ਸਦਾਏ। ਕਿ ਭਾਈ ਇਹ ਜਿਹੜਾ ਧਰਮ ਹੈ ਨਾ ਸਿੱਖੀ ਦਾ, ਸਿੱਖ ਦਾ ਫਰਜ਼ ਕੀ ਹੈ? ਕਹਿੰਦੇ ਜਿਹੜੀ ਪੂਰੇ ਗੁਰੂ ਦੀ, ਪਰਮਾਤਮਾ ਦੀ ਰਜ਼ਾ ਹੈ, ਆਗਿਆ ਹੈ, ਉਸ ਵਿੱਚ ਮੇਰਾ ਸਿੱਖ ਉਹ ਸਦਾ ਚੱਲੇ। ਸਤਿਗੁਰ ਅਰ ਪ੍ਰਭ ਜਥਾ ਰਜਾਏ, ਤਿਸ ਪਰ ਰਾਜੀ ਰਹਿਣ ਸਦਾਏ। ਅੱਗੇ ਬਚਨ ਕੀਤਾ, ਮੁੱਖ ਧਰਮ ਸਿੱਖੀ ਕੋ ਏਹੀ। ਕਿੰਨੇ ਵੱਡੇ ਬਚਨ, ਕਿੰਨੀ ਵੱਡੀ ਗੱਲ ਕਿ ਭਾਈ ਮੁੱਖ ਜਿਹੜਾ ਸਭ ਤੋਂ ਪਹਿਲੀ ਸਿੱਖਿਆ ਹੈ ਸਿੱਖ ਦੇ ਵਾਸਤੇ, ਸਿੱਖ ਦਾ ਪਹਿਲਾ ਧਰਮ ਹੈ ਕਿ ਹੁਕਮ ਵਿੱਚ ਚੱਲੇ। ਆਪਾਂ ਪੜ੍ਹਦੇ ਹਾਂ ਨਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਪੂਰੀ ਪੌੜੀ ਸੱਚੇ ਪਾਤਸ਼ਾਹ ਜੀ ਨੇ ਉੱਥੇ ਉਚਾਰਨ ਕਰ ਦਿੱਤੀ। ਸੱਚੇ ਪਾਤਸ਼ਾਹ ਜੀ ਕਹਿੰਦੇ, ਮੁੱਖ ਧਰਮ ਸਿੱਖੀ ਕੋ ਏਹੀ, ਜੋ ਧਾਰਹਿ ਸਿੱਖ ਗੁਰੂ ਸਨੇਹੀ। ਕਹਿੰਦੇ ਉਹੀ ਗੁਰੂ ਕਾ ਸਨੇਹੀ ਪਿਆਰਾ ਸਿੱਖ ਹੈ ਜਿਹੜਾ ਗੁਰੂ ਕੇ ਇਸ ਹੁਕਮ ਨੂੰ ਸੱਚਾ ਕਰਕੇ ਮੰਨੇ, ਆਗਿਆ ਵਿੱਚ ਚੱਲੇ, ਉਹੀ ਮੇਰਾ ਸਭ ਤੋਂ ਪਿਆਰਾ ਸਿੱਖ ਹੈ। ਮੁੱਖ ਧਰਮ ਸਿੱਖੀ ਕੋ ਏਹੀ, ਜੋ ਧਾਰਹਿ ਸਿੱਖ ਗੁਰੂ ਸਨੇਹੀ। ਅੱਗੇ ਮਹਾਰਾਜ ਜੀ ਪ੍ਰਮਾਣ ਦੇ ਕੇ ਦੱਸਦੇ ਨੇ, ਜਿਮ ਪਤ ਬ੍ਰਤਾ ਇਸਤਰੀ ਲੱਛਣ। ਜਿਵੇਂ ਇੱਕ ਇਸਤਰੀ ਦਾ ਧਰਮ ਹੈ ਕਿ ਆਪਣੇ ਪਤੀ ਦੀ ਆਗਿਆ ਵਿੱਚ ਚੱਲੇ, ਜੇ ਉਹ ਇਸਤਰੀ ਆਪਣੇ ਪਤੀ ਦੀ ਰਜ਼ਾ ਵਿੱਚ ਚੱਲੇ ਤੇ ਸਾਧ ਸੰਗਤ ਜੀ, ਉਹਦਾ ਸਮਾਜ ਵਿੱਚ, ਪਰਿਵਾਰ ਵਿੱਚ, ਰਿਸ਼ਤੇਦਾਰਾਂ ਵਿੱਚ ਸਿਰ ਉੱਚਾ ਹੁੰਦਾ ਹੈ, ਉਹਦਾ ਸਤਿਕਾਰ ਹੁੰਦਾ ਹੈ, ਉਹਦੀ ਵਡਿਆਈ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਪਰਮਾਤਮਾ ਪਤੀ, ਉਸ ਦੀ ਆਗਿਆ ਵਿੱਚ ਹਰ ਇੱਕ ਜੀਵ ਰੂਪੀ ਇਸਤਰੀ ਦਾ ਚੱਲਣਾ ਫਰਜ਼ ਬਣਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਮ ਪਤ ਬ੍ਰਤਾ ਇਸਤਰੀ ਲੱਛਣ, ਪਤ ਆਗਿਆ ਮਹਿ ਸੁਖੀ ਵਿਚੱਛਨ। ਪਤੀ ਦੇ ਆਗਿਆ ਵਿੱਚ ਚੱਲੇ, ਇਹੀ ਉਹਦਾ ਫਰਜ਼ ਹੈ। ਤੇ ਅੱਗੇ ਮਹਾਰਾਜ ਨੇ ਬਚਨ ਕੀਤਾ, ਜਿਮ ਪਤ ਬ੍ਰਤਾ ਇਸਤਰੀ ਲੱਛਣ, ਪਤ ਆਗਿਆ ਮਹਿ ਸੁਖੀ ਵਿਚੱਛਨ, ਪ੍ਰਭ ਆਗਿਆ ਮਹਿ ਤਥਾ ਸਦੀਵਾ। ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦੀ ਆਗਿਆ ਵਿੱਚ ਚੱਲਣਾ, ਪਰਮਾਤਮਾ ਦੀ ਰਜ਼ਾ ਵਿੱਚ ਚੱਲਣਾ, ਕਹਿੰਦੇ ਇਹੀ ਸਾਡਾ ਫਰਜ਼ ਹੈ। ਪ੍ਰਭ ਆਗਿਆ ਮਹਿ ਤਥਾ ਸਦੀਵਾ, ਰਹੋ ਰਾਜ਼ੀ ਬਨ ਗੁਰਮੁਖ ਜੀਵਾ। ਹੇ ਭਾਈ ਗੁਰਮੁਖ ਜੀਵਾ, ਭਾਈ ਜੀਵਾ ਨੂੰ ਕਹਿਣ ਲੱਗੇ ਸੱਚੇ ਪਾਤਸ਼ਾਹ ਕਿ ਇਸੇ ਤਰ੍ਹਾਂ ਪਰਮਾਤਮਾ ਦੀ ਆਗਿਆ ਵਿੱਚ ਚਲੋ। ਪਰਮਾਤਮਾ ਦੇ ਪਿਆਰੇ ਸਦਾ ਪਰਮਾਤਮਾ ਦੀ ਰਜ਼ਾ ਵਿੱਚ ਚੱਲਦੇ ਨੇ।